ਇੱਕ ਵਾਰੀ ਸਾਜ਼ ਵੀਰ ਦੇ ਲਈ ਤਾਲੀ ਵਜਾ ਦਿਓ। ਸਾਜ਼ ਬਹੁਤ ਸੁਰੀਲਾ ਹੈ। ਔਰ ਖੁੱਲ੍ਹ ਕੇ ਤਾਲੀ ਵਜਾ ਦਿਓ, ਜਦੋਂ ਗਾਣੇ ਗਾਉਣੇ ਤੁਸੀਂ ਆਪੇ ਨੱਚਣ ਲੱਗ। कर लेता हूँ, अरे मंदिर में जाकर थोड़ा जाप भी कर लेता हूँ। डर लगता है कहीं इंसान से खुदा ना हो जाऊं। डर लगता है कहीं इंसान से खुदा ना हो जाऊं, इसलिए थोड़ा थोड़ा पाप भी कर लेता हूँ। ਅਸੀਂ ਸਾਰੇ ਪਾਪੀ ਹਾਂ ਔਰ ਸਾਰੇ ਹੀ ਗੁਨਾਹ ਕਰਦੇ ਹਾਂ। ਆਓ ਫਿਰ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਨਾਮ ਤੇ ਦੋ ਹੱਥ ਉੱਪਰ ਕਰਕੇ ਇੱਕ ਵਾਰ ਬਾਪੂ ਜੀ ਦੇ ਨਾਮ ਦੀਆਂ ਤਾਲੀਆਂ ਵਜਾ ਦਿਓ। ਜਿਹੜੇ ਜਿਹੜੇ ਸੱਚੀ ਪਿਆਰ ਕਰਦੇ ਨੇ, ਜਿਨ੍ਹਾਂ ਨੂੰ ਨਹੀਂ, ਦੋ ਹੱਥ ਉੱਪਰ ਕਰਕੇ ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ, ਸਾਈਂ ਲਵਲੀ ਸ਼ਾਹ ਸਰਕਾਰ, ਸੋ ਖੁੱਲ੍ਹ ਕੇ ਤਾਲੀਆਂ ਵਜਾ ਦਿਓ, ਪੁਰਜ਼ੋਰ ਮੇਰੇ ਨਾਲ, ਔਰ ਤਾੜੀ ਰੁਕਣੀ ਨਹੀਂ ਚਾਹੀਦੀ। ਉਸ ਖੂਬਸੂਰਤ ਆਵਾਜ਼ ਨੂੰ ਮੰਚ ਤੇ ਸੱਦਾ ਦਿੰਦੇ ਆ ਜੀ। ਤਾਂ ਤੁਸੀਂ ਪਿਆਰੀ ਜਿਹੀ ਇੱਕ ਕੰਪੋਜੀਸ਼ਨ ਵਜਾ ਦਿਓ, ਵਜਾ ਦਿਓ ਸਾਈਂ ਦੇ ਲਈ ਖੁੱਲ੍ਹ ਕੇ ਤਾੜੀਆਂ। Thank you.
ਇੱਕ ਵਾਰ ਤਾੜੀਆਂ ਲਾ ਦਿਓ। ਜਿਹੜਾ ਦਿਲੋਂ ਦੁਆ ਦੇ ਕੇ ਇੱਕ ਵਾਰ ਤਾੜੀਆਂ ਲਾ ਦਿਓ। ਤੇ ਮੈਂ ਦੁਆ ਕਰਦਾ ਤੁਹਾਡੀ ਸਾਰਿਆਂ ਦੀ ਦੁਆ ਕਬੂਲ ਹੋਵੇ। ਸਭ ਕੁਝ ਪੁੱਠਾ ਹੀ ਰਹਿ ਗਿਆ, ਓ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਨਾ ਦਿੱਤਾ ਪਿਆਰ, ਨਾ ਦਿੱਤਾ ਸੁਕੂਨ, ਸਾਡੀਆਂ ਕਿਹਨੂੰ ਕਿਹਨੂੰ ਦੱਸਾਂ, ਨਾਲੇ ਰੋਵਾਂ ਨਾਲੇ ਹੱਸਾਂ। ਉਹ ਕਿਉਂ ਨਾ ਜਾਣ, ਉਹ ਕਿਉਂ ਨਾ ਜਾਣ ਸਕੇ।
ਅੱਜ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲਾ ਜਿਹੜਾ ਸੰਪੰਨ ਹੋਇਆ, ਕੀ ਕਹਿਣਾ ਚਾਹੋਗੇ?
ਧੰਨ ਧੰਨ ਬਾਪੂ ਲਾਲ ਬਾਦਸ਼ਾਹ ਦਰਬਾਰ ਨਕੋਦਰ ਵਿਖੇ ਸਾਲਾਨਾ ਮੇਲਾ 18, 19, 20 ਜੁਲਾਈ ਨੂੰ ਹਰ ਸਾਲ ਕਰਾਇਆ ਜਾਂਦਾ ਆ, ਜੋ ਅੱਜ ਤੱਕ ਇਹ ਮੇਲਾ ਜਿਹੜੀ ਆ ਇੱਥੇ ਦੀ ਪ੍ਰਬੰਧਕ ਕਮੇਟੀ ਕਰਾਉਂਦੀ ਰਹੀ ਆ, ਪਰ ਪਿਛਲੇ ਕੁਝ ਸਮੇਂ ਤੋਂ ਕਮੇਟੀ ਦੇ ਵਿੱਚ ਕੁਝ ਦਰਾਰ ਆ ਗਈ ਸੀ। ਕੁਝ ਕਮੇਟੀ ਮੈਂਬਰਾਂ ਨੇ ਵੱਖਰੀ ਕਮੇਟੀ ਬਣਾ ਲਈ ਸੀ, ਜੋ ਪ੍ਰਸ਼ਾਸਨ ਨੇ ਦੋਵਾਂ ਕਮੇਟੀਆਂ ਨਾਲ ਤਾਲਮੇਲ ਕਰਕੇ, ਗੱਲਬਾਤ ਕਰਕੇ ਮਸਲੇ ਨੂੰ ਸੁਲਝਾਉਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਸੀ, ਪਰ ਕੁਝ ਕਾਰਨਾਂ ਕਰਕੇ ਜਿਹੜਾ ਇਹਨਾਂ ਦੋਵਾਂ ਦਾ ਤਾਲਮੇਲ ਨਹੀਂ ਹੋ ਸਕਿਆ, ਜਿਸ ਉਪਰੰਤ ਉੱਤੇ ਸਾਡੇ ਅਫਸਰਾਂ ਨੇ, ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਫੈਸਲਾ ਲੈ ਕੇ ਮੇਲੇ ਨੂੰ ਪ੍ਰਬੰਧਕ ਨਿਯੁਕਤ ਕੀਤਾ ਸੀ। ਸਰਦਾਰ ਗੁਰਦੀਪ ਸਿੰਘ ਜੀ ਨਾਇਬ ਤਹਿਸੀਲਦਾਰ ਸਾਹਿਬ ਨੂੰ ਇੱਥੇ ਰਿਸੀਵਰ ਨਿਯੁਕਤ ਕੀਤਾ ਗਿਆ ਸੀ, ਜਿਨ੍ਹਾਂ ਦੀ ਸਹਾਇਤਾ ਲਈ ਪੁਲਿਸ ਮਹਿਕਮੇ ਦੀ ਤਰਫੋਂ ਐਸਐਸਪੀ ਅੰਕੁਰ ਗੁਪਤਾ ਜੀ, ਸ੍ਰੀ ਮਨਪ੍ਰੀਤ ਢਿੱਲੋਂ ਐਸਐਸਪੀ, ਐਸਪੀ ਸਾਹਿਬ, ਮੁਖਤਿਆਰ ਐਸਪੀ ਸਾਹਿਬ ਤੇ ਹੋਰ ਸਾਡੇ ਅਫਸਰ ਸਮੂਹ, ਸਾਡੀ ਪੁਲਿਸ ਫੋਰਸ ਹਾਜ਼ਰ ਰਹੀ ਆ, ਜੋ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਪ੍ਰਬੰਧਕ ਜਿਹੜੇ ਰਿਸੀਵਰ ਨਿਯੁਕਤ ਕੀਤੇ ਤੇ ਪੁਲਿਸ ਪ੍ਰਸ਼ਾਸਨ ਦੇ ਆਪਸੀ ਤਾਲਮੇਲ ਨਾਲ ਹੋਣ ਵਾਲੀ ਹਰ ਧਾਰਮਿਕ ਰਸਮ, ਜੋ ਗੀਤ ਸੰਗੀਤ ਦਾ ਪ੍ਰੋਗਰਾਮ ਵਧੀਆ ਸੁਚਾਰੂ ਢੰਗ ਨਾਲ ਹੋਇਆ ਆ। ਹੁਣ ਤੱਕ 95% ਜਿਹੜਾ ਮੇਲਾ ਸਫਲਤਾਪੂਰਵਕ, ਸ਼ਾਂਤੀਪੂਰਵਕ ਸੰਪੰਨ ਹੋ ਚੁੱਕਾ। ਸਿਰਫ ਇੱਕ ਆਖਰੀ ਗਾਇਕ ਜਿਹੜੇ ਉਹਨਾਂ ਦੀ ਲਾਸਟ ਆਈਟਮ ਰਹਿ ਗਈ ਆ, ਜੋ ਵੀ ਬਾਬਾ ਜੀ ਦੀ ਕਿਰਪਾ ਨਾਲ ਸ਼ਾਂਤੀਪੂਰਵਕ ਹੋ ਗਏ ਜੀ। ਮੈਂ ਆਪਦੇ ਚੈਨਲ ਰਾਹੀਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਲਾਲ ਬਾਦਸ਼ਾਹ ਜੀ ਦੇ ਉਰਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਸਰ, ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲਾ ਸੰਪੰਨ ਹੋਇਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਬਾਬਾ ਲਾਲ ਬਾਦਸ਼ਾਹ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਗੱਲ ਇਸ ਤਰ੍ਹਾਂ ਸੀ ਕਿ ਸਰਕਾਰ ਵੱਲੋਂ ਮਾਨਯੋਗ ਡੀਸੀ ਸਾਹਿਬ ਹਿਮਾਂਸ਼ੂ ਅਗਰਵਾਲ ਜੀ ਤੇ ਸਾਡੇ ਜਲੰਧਰ ਦੇ ਐਸਐਸਪੀ ਸਾਹਿਬ ਮਿਸਟਰ ਅੰਕੁਰ ਗੁਪਤਾ ਜੀ ਦੀਆਂ ਹਦਾਇਤਾਂ ਮੁਤਾਬਕ ਮੇਰੀ ਡਿਊਟੀ ਬਤੌਰ ਰਿਸੀਵਰ ਇਸ ਮੇਲੇ ਤੇ ਲਗਾਈ ਗਈ ਸੀ ਤੇ ਸਿਵਲ ਪ੍ਰਸ਼ਾਸਨ ਦੀ ਮਦਦ ਨਾਲ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਤੇ ਸਾਰੇ ਸੰਗਤ ਵਾਸੀਆਂ, ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਬਾਬਾ ਜੀ ਦਾ ਮੇਲਾ ਬੜੇ ਸ਼ਾਂਤੀਪੂਰਵਕ ਢੰਗ ਨਾਲ, ਬੜੇ ਵਧੀਆ ਢੰਗ ਨਾਲ ਸੰਪੂਰਨ ਹੋਇਆ। ਤੇ ਇਸ ਨੂੰ ਸ਼ਾਂਤੀਮਈ ਢੰਗ ਨਾਲ ਨਿਭਾਉਣ ਲਈ ਤੇ ਸਫਲਤਾ ਦੇ ਨਾਲ ਨਿਭਾਉਣ ਲਈ ਮੈਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਸਿਵਲ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਸੰਪੂਰਨ ਹੋਇਆ ਤੇ ਸਾਰੀਆਂ ਸੰਗਤਾਂ ਨੇ ਬਾਬਾ ਜੀ ਦਰਬਾਰ ਤੇ ਆਣ ਕੇ ਮੱਥਾ ਟੇਕਿਆ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਧੰਨਵਾਦ।